ਬਿਮਾਰੀਆਂ ਨੇ ਦਸਤਕ ਦੇਣੀ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਬਠਿੰਡਾ ਦੇ ਵਿੱਚ ਡੇਂਗੂ ਨੇ ਆਪਣਾ ਅਸਰ ਦਿਖਾਣਾ ਸ਼ੁਰੂ ਕਰ ਦਿੱਤਾ ਹੈ। ਬਠਿੰਡਾ ਦੇ ਵਿੱਚ ਹੁਣ ਤੱਕ ਡੇਂਗੂ ਦੇ ਪੰਦਰਾਂ ਪੋਜ਼ੀਟਿਵ ਮਾਮਲੇ ਸਾਹਮਣੇ ਆ ਚੁੱਕੇ ਨੇ, ਜਦਕਿ ਦੋ ਮਰੀਜ਼ ਚਿਕਨਗੁਨੀਆ ਦੇ ਦੱਸੇ ਜਾ ਰਹੇ ਨੇ। ਉੱਥੇ ਦੱਸ ਦਈਏ ਕਿ ਬਠਿੰਡਾ ਦੇ ਸਿਵਲ ਸਰਜਨ ਡਾਕਟਰ ਤਪਿੰਦਰ ਨੇ ਵੀ ਦੱਸਿਆ ਕਿ ਬਠਿੰਡਾ ਦੇ ਵਿੱਚ ਸਥਿਤੀ ਹਾਲਾਂਕਿ ਠੀਕ ਹੈ, ਹੁਣ ਤੱਕ ਪੰਦਰਾਂ ਡੇਂਗੂ ਦੇ ਪੋਜ਼ੀਟਿਵ ਮਾਮਲੇ ਆਏ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਸੁਣੋ ਹੋਰ ਕੀ ਕੁਝ ਬੋਲੇ ਨੇ ਸਿਵਲ ਸਰਜਨ।
ਹੁਣ ਤੱਕ ਕੀ ਰਿਜ਼ਲਟ ਹੈਗਾ?
ਡੇਂਗੂ ਦਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਹੁਣ ਤੱਕ ਸਾਡੇ ਕੋਲ ਪੰਦਰਾਂ ਕੇਸ ਡੇਂਗੂ ਦੇ ਪੋਜ਼ੀਟਿਵ ਆਏ ਨੇ ਤੇ ਅ, ਜਿਹੜੀ ਟੈਸਟਿੰਗ ਹੈ ਸਾਡੇ ਡਿਸਟ੍ਰਿਕਟ ਹਸਪੀਟਲ ਬਠਿੰਡਾ ਤੇ ਐਸਡੀਐਚ ਰਾਮਪੁਰਾ ਤੇ ਕੀਤੀ ਜਾ ਰਹੀ ਹੈ ਤੇ ਹੁਣ ਤੱਕ ਸਾਨੇ ਚਾਰ ਸੌ ਛਿਆਨਵੇਂ ਸੈਂਪਲ ਜਿਹੜੇ ਨੇ ਟੈਸਟ ਕੀਤੇ ਹੈ, ਜਿਨ੍ਹਾਂ ਚੋਂ ਪੰਦਰਾਂ ਪੋਜ਼ੀਟਿਵ ਆਏ ਹੈ ਤੇ ਦੋ ਸੌ ਪੰਜ ਸੈਂਪਲ ਜਿਹੜੇ ਚਿਕਨਗੁਨੀਆ ਸਸਪੈਕਟਡ ਸੀ ਉਹ ਕੀਤੇ, ਜਿਨ੍ਹਾਂ ਚੋਂ ਦੋ ਕੇਸ ਪੋਜ਼ੀਟਿਵ ਆਏ ਹੈ। ਤੇ ਸਾਡੇ ਕੋਲ ਸੰਤਾਲੀ ਬੈੱਡ ਜਿਹੜੇ ਨੇ ਜ਼ਿਲ੍ਹੇ ਵਿੱਚ ਜਿਹੜੇ ਨੇ ਰਿਜ਼ਰਵ ਕੀਤੇ ਹੋਏ ਆ ਇਹਦੇ ਵਾਸਤੇ, ਡੇਂਗੂ ਦੇ ਪੇਸ਼ੈਂਟਸ ਵਾਸਤੇ। ਤੇ ਹੁਣ ਤੱਕ ਸਾਡੇ ਕੋਲੋਂ ਦੋ ਸੌ ਸੈਂਤੀ ਚਲਾਨ ਕੀਤੇ ਜਾ ਚੁੱਕੇ ਹੈ ਤੇ ਅ, ਦੋ ਸੌ ਸੈਂਤੀ ਜਿਹੜੇ ਚਲਾਨ ਭੇਜੇ ਗਏ ਮਿਊਨਿਸਪਲ ਕਾਰਪੋਰੇਸ਼ਨ ਨੂੰ ਤੇ ਉਹਨਾਂ ਨੇ ਇੱਕ ਸੌ ਪਚਾਨਵੇਂ ਚਲਾਨ ਜਿਹੜੇ ਨੇ ਉਹ ਕੱਟੇ ਆ ਹੁਣ ਤੱਕ। ਚਲਾ-
ਸਰ, ਕੀ ਮੈਸੇਜ ਕੀ ਦੇਣਾ?